ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼। ਦਸੰਬਰ 2024 ਵਿੱਚ ਤਿੰਨ ਨਵੇਂ CRA ਦਾ ਭੁਗਤਾਨ ਲਾਭ ਕੈਨੇਡੀਅਨ ਲੋਕਾਂ ਨੂੰ ਮਿਲਣ ਜਾ ਰਿਹਾ ਹੈ। Canada ਰੈਵਨਿਊ ਏਜੰਸੀ ਵਿੱਤੀ ਸਥਿਰਤਾ ਨੂੰ ਬਿਹਤਰ ਬਣਾਉਣ ਲਈ ਆਰਥਿਕ ਦਬਾਅ ਨੂੰ ਘੱਟ ਕਰਨ ਦੇ ਉਦੇਸ਼ ਨਾਲ ਵੱਖ-ਵੱਖ CRA ਲਾਭ ਪ੍ਰੋਗਰਾਮਾਂ ਰਾਹੀਂ ਕੈਨੇਡੀਅਨਾਂ ਨੂੰ ਸਹਾਇਤਾ ਕਰਨ ਲਈ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਜਿਵੇਂ-ਜਿਵੇਂ ਦਸੰਬਰ ਨੇੜੇ ਆ ਰਿਹਾ, ਚਾਰ ਮੁੱਖ ਲਾਭ ਭੁਗਤਾਨ ਵੰਡੇ ਜਾਣਗੇ, ਇਹ ਯਕੀਨੀ ਬਣਾਉਂਦੇ ਹੋਏ ਕਿ ਯੋਗ ਕੈਨੇਡੀਅਨਾਂ ਨੂੰ ਉਹ ਵਿੱਤੀ ਸਹਾਇਤਾ ਮਿਲਦੀ ਹੈ ਜਿਸ ਦੀ ਉਹਨਾਂ ਨੂੰ ਵੱਧ ਰਹਿਣ ਸਹਿਣ ਦੀਆਂ ਲਾਗਤਾਂ ਨੂੰ ਨੈਵੀਗੇਟ ਕਰਨ ਦੀ ਜ਼ਰੂਰਤ ਹੁੰਦੀ ਹੈ। ਇਹਨਾਂ ਭੁਗਤਾਨਾਂ ਵਿੱਚ Canada Child Benefit CCB, Ontario Trillium Benefit OTB ਅਤੇ Canada Pension Plan CPP ਅਤੇ ਓਲਡ ਏਜ ਸਿਕਿਉਰਿਟੀ OAS ਸ਼ਾਮਲ ਨੇ। CRA ਜ਼ਿਆਦਾਤਰ ਲਾਭ ਅਸਥਾਈ ਨਿਵਾਸੀਆਂ ਦੇ ਨਾਲ-ਨਾਲ ਨਵੇਂ ਆਉਣ ਵਾਲਿਆਂ ਲਈ ਵੀ ਉਪਲਬਧ ਹੁੰਦੇ ਨੇ, ਜਦੋਂ ਤੱਕ ਉਹ ਯੋਗਤਾ ਦੇ ਮਾਪਦੰਡ ਨੂੰ ਪੂਰਾ ਕਰਦੇ ਨੇ। ਆਓ ਇਹਨਾਂ ਵਿੱਚੋਂ ਹਰੇਕ ਲਾਭ, ਉਹਨਾਂ ਦੀ ਯੋਗਤਾ ਮਾਪਦੰਡ, ਭੁਗਤਾਨ ਦੀਆਂ ਮਿਤੀਆਂ ਅਤੇ ਕੈਨੇਡੀਅਨ ਪਰਿਵਾਰ ਅਤੇ ਵਿਅਕਤੀਆਂ ਨੂੰ ਕਿਵੇਂ ਮਿਲ ਸਕਦੇ ਨੇ, ਇਸ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ। CRA ਲਾਭ ਭੁਗਤਾਨ ਦੀਆਂ ਮਿਤੀਆਂ ਦੀ ਜਾਂਚ ਕਰਨੀ। Canada ਚਾਈਲਡ ਬੈਨੀਫਿਟ CCB ਅਤੇ ਓਨਟਾਰੀਓ ਟ੍ਰਿਲੀਅਮ ਬੈਨੀਫਿਟ OTB ਅਤੇ ਕੈਨੇਡਾ ਪੈਨਸ਼ਨ ਯੋਜਨਾ CPP ਅਤੇ ਬੁਢਾਪਾ ਸੁਰੱਖਿਆ OAS। Canada child benefit, ਸਭ ਤੋਂ ਪਹਿਲਾਂ CCB ਦੀ ਗੱਲ ਕਰੀਏ ਤਾਂ ਭੁਗਤਾਨ ਦੀ ਤਰੀਕ ਦਸੰਬਰ 20, 2024। CCB ਨੂੰ ਇੱਕ ਟੈਕਸ ਮੁਕਤ ਭੁਗਤਾਨ ਜੋ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਵਾਲੇ ਕੈਨੇਡੀਅਨ ਪਰਿਵਾਰਾਂ ਦੀ ਸਹਾਇਤਾ ਲਈ ਤਿਆਰ ਕੀਤਾ ਗਿਆ। ਇਹ ਪ੍ਰੋਗਰਾਮ ਖਾਸ ਤੌਰ ਤੇ ਘੱਟ ਅਤੇ ਦਰਮਿਆਨੀ ਆਮਦਨ ਵਾਲੇ ਪਰਿਵਾਰਾਂ ਲਈ ਲਾਭਦਾਇਕ ਹੈ, ਜੋ ਸਿੱਖਿਆ, ਬੱਚਿਆਂ ਦੀ ਦੇਖਭਾਲ ਅਤੇ ਰੋਜ਼ਾਨਾ ਦੇ ਖਰਚਿਆਂ ਵਰਗੀ ਜ਼ਰੂਰੀ ਲੋੜਾਂ ਨੂੰ ਪੂਰੀਆਂ ਕਰਨ ਲਈ ਵਿੱਤੀ ਰਾਹਤ ਪ੍ਰਦਾਨ ਕਰਦਾ ਹੈ। ਯੋਗਤਾ ਮਾਪਦੰਡ ਦੀ ਗੱਲ ਕਰੀਏ ਤਾਂ CCB ਵਿੱਚ ਯੋਗਤਾ ਪੂਰੀ ਕਰਨ ਲਈ ਬਿਨੈਕਾਰ ਨੂੰ ਕੁਝ ਕੁ ਸ਼ਰਤਾਂ ਪੂਰੀਆਂ ਕਰਨੀਆਂ ਪੈਣਗੀਆਂ, ਜਿਸ ਵਿੱਚ ਪਹਿਲੇ ਨੰਬਰ ਤੇ ਰੈਜ਼ੀਡੈਂਸੀ, ਟੈਕਸ ਉਦੇਸ਼ਾਂ ਲਈ ਇੱਕ ਕੈਨੇਡੀਅਨ ਨਿਵਾਸੀ ਹੋਣਾ ਲਾਜ਼ਮੀ ਹੈ। ਦੇਖਭਾਲ ਦੀਆਂ ਜ਼ਿੰਮੇਵਾਰੀਆਂ, 18 ਤੋਂ ਘੱਟ ਉਮਰ ਦੇ ਬੱਚਿਆਂ ਦੇ ਨਾਲ ਰਹੋ ਅਤੇ ਮੁੱਖ ਤੌਰ ਤੇ ਉਸ ਦੀ ਦੇਖਭਾਲ ਲਈ ਜ਼ਿੰਮੇਵਾਰ ਬਣੋ। ਕਾਨੂੰਨੀ ਸਥਿਤੀ, ਬਿਨੈਕਾਰ ਜਾਂ ਉਸ ਦਾ ਜੀਵਨ ਸਾਥੀ, ਕਾਮਲਾ ਪਾਰਟਨਰ, ਕੈਨੇਡੀਅਨ ਨਾਗਰਿਕ, ਸਥਾਈ ਨਿਵਾਸੀ, ਸਥਾਈ ਨਿਵਾਸੀ ਘੱਟੋ ਘੱਟ 18 ਮਹੀਨਿਆਂ ਦੀ ਵੈਧ ਸਥਿਤੀ ਦੇ ਨਾਲ ਭਾਰਤੀ ਐਕਟ ਅਧੀਨ ਰਜਿਸਟਰਡ ਹੋਣੇ ਚਾਹੀਦੇ ਨੇ। ਮੁੱਢਲੀ ਜ਼ਿੰਮੇਵਾਰੀ ਦੀ ਪਰਿਭਾਸ਼ਾ ਕਿਵੇਂ ਕੀਤੀ ਜਾਂਦੀ ਹੈ? ਬੱਚਿਆਂ ਦੀ ਰੋਜ਼ਾਨਾ ਗਤੀਵਿਧੀਆਂ ਦੀ ਨਿਗਰਾਨੀ ਕਰਨਾ, ਮੈਡੀਕਲ ਤੇ ਵਿੱਦਿਅਕ ਲੋੜਾਂ ਨੂੰ ਪੂਰਾ ਕਰਨਾ ਯਕੀਨੀ ਬਣਾਉਣਾ, ਲੋੜ ਪੈਣ ਤੇ ਬਾਲ ਦੇਖਭਾਲ ਦਾ ਪ੍ਰਬੰਧਨ ਕਰਨਾ। ਵਿਸ਼ੇਸ਼ ਕੇਸ ਦੇ ਵਿੱਚ ਸ਼ੇਅਰ ਕਸਟਡੀ, ਜੇਕਰ ਮਾਤਾ-ਪਿਤਾ ਹਿਰਾਸਤ ਨੂੰ ਸਾਂਝਾ ਕਰਦੇ ਨੇ ਤਾਂ ਸ਼ੇਅਰ ਕਸਟਡੀ ਨਿਯਮਾਂ ਦੇ ਆਧਾਰ ਤੇ ਭੁਗਤਾਨ ਵੰਡਿਆ ਜਾ ਸਕਦਾ ਹੈ। ਪਾਲਣ ਪੋਸ਼ਣ ਵਾਲੇ ਬੱਚੇ, ਚਿਲਡਰਨ ਸਪੈਸ਼ਲ Allowance CSA ਪ੍ਰਾਪਤ ਕਰਨ ਵਾਲੇ ਬੱਚੇ CCB ਲਈ ਯੋਗ ਨਹੀਂ ਹੁੰਦੇ। ਹਾਲਾਂਕਿ ਰਿਸ਼ਤੇਦਾਰਾਂ ਦੀ ਦੇਖਭਾਲ ਕਰਨ ਵਾਲੇ ਅਜਿਹੇ ਵੀ ਯੋਗ ਹੋ ਸਕਦੇ ਨੇ, ਜੇਕਰ CSA ਦਾ ਭੁਗਤਾਨ ਨਹੀਂ ਕੀਤਾ ਜਾਂਦਾ। ਸਮਲਿੰਗੀ ਪਿਤਾ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਸਮਲਿੰਗੀ ਮਾਤਾ ਪਿਤਾ ਪਰਿਵਾਰ ਦੇ ਸਾਰੇ ਬੱਚਿਆਂ ਦੇ ਤਰਫੋਂ ਲਾਭ ਲਈ ਸਿਰਫ ਇੱਕ ਮਾਤਾ ਪਿਤਾ ਅਰਜ਼ੀ ਦੇ ਸਕਦੇ ਨੇ ਤੇ CCB ਰਕਮਾਂ ਘਰੇਲੂ ਆਮਦਨ ਅਤੇ ਬੱਚਿਆਂ ਦੀ ਸੰਖਿਆ ਦੇ ਆਧਾਰ ਤੇ ਵੱਖ-ਵੱਖ ਹੁੰਦੀਆਂ ਨੇ, ਜੋ ਤੱਟ ਤੋਂ ਤੱਟ ਪਰਿਵਾਰ ਲਈ ਮਹੱਤਵਪੂਰਨ ਸਹਾਇਤਾ ਪ੍ਰਦਾਨ ਕਰਦੀਆਂ ਨੇ। ਹੁਣ ਗੱਲ ਕਰੀਏ ਓਨਟਾਰੀਓ ਟ੍ਰਿਲੀਅਮ ਬੈਨੀਫਿਟ ਦੀ, ਤਾਂ ਭੁਗਤਾਨ ਦੀ ਮਿਤੀ ਦਸੰਬਰ 8, 2024। OTB tax ਮੁਕਤ ਭੁਗਤਾਨ ਹੈ, ਜੋ ਘੱਟ ਦਰਮਿਆਨੀ ਆਮਦਨ ਵਾਲੇ ਓਨਟਾਰੀਓ ਨਿਵਾਸੀਆਂ ਨੂੰ ਊਰਜਾ ਦੇ ਖਰਚੇ, ਜਾਇਦਾਦ ਟੈਕਸਾਂ ਤੇ ਵਿਕਰੀ ਟੈਕਸਾਂ ਨੂੰ ਕਵਰ ਕਰਨ ਵਿੱਚ ਸਹਾਇਤਾ ਕਰਨ ਲਈ ਤਿਆਰ ਕੀਤਾ ਗਿਆ। OTB ਇੱਕ ਸਿੰਗਲ ਮਾਸਿਕ ਭੁਗਤਾਨ ਵਿੱਚ ਤਿੰਨ ਵੱਖਰੇ ਕ੍ਰੈਡਿਟਸ ਨੂੰ ਜੋੜਦਾ ਹੈ। OTB ਦੇ ਹਿੱਸੇ ਤੇ Ontario Energy and Property Tax, ਇਹ ਕ੍ਰੈਡਿਟ ਟੈਕਸ ਜਿੱਥੇ OEPET ਵਸਨੀਕਾਂ ਦੀ ਪ੍ਰਾਪਰਟੀ ਟੈਕਸ ਅਤੇ ਊਰਜਾ ਦੇ ਖਰਚਿਆਂ ਵਿੱਚ ਮਦਦ ਕਰਦਾ ਹੈ, ਵੱਧ ਤੋਂ ਵੱਧ ਸਾਲਾਨਾ ਰਕਮ ਵਿੱਚ ਸ਼ਾਮਲ ਨੇ। 18 ਤੋਂ 64 ਸਾਲ ਦੀ ਉਮਰ ਅਤੇ ਵਿਅਕਤੀਆਂ ਦੇ ਲਈ ਜਿੱਥੇ 1248, 65 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਬਜ਼ੁਰਗਾਂ ਲਈ 1421 ਅਤੇ ਲੰਮੇ ਸਮੇਂ ਦੀ ਦੇਖਭਾਲ ਵਾਲੇ ਵਿਅਕਤੀਆਂ ਦੇ ਲਈ ਜਿੱਥੇ 277। ਓਨਟਾਰੀਓ ਐਨਰਜੀ ਕ੍ਰੈਡਿਟ NOEC ਉੱਤਰੀ ਓਨਟਾਰੀਓ ਦੇ ਵਸਨੀਕ ਉੱਚ ਊਰਜਾ ਲਾਗਤਾਂ ਵਿੱਚ ਸਹਾਇਤਾ ਕਰਦਾ ਹੈ। ਵੱਧ ਤੋਂ ਵੱਧ ਸਾਲਾਨਾ ਰਕਮ ਵਿੱਚ ਸ਼ਾਮਲ ਨੇ। ਸਿੰਗਲ ਦੇ ਲਈ 1880, ਮਾਫ ਕਰਨਾ, ਸਿੰਗਲਸ ਦੇ ਲਈ 180, ਪਰਿਵਾਰ ਦੇ ਲਈ 277। Ontario Sales Tax Credit OSTE, 19 ਸਾਲ ਦੀ ਘੱਟ ਉਮਰ ਦੇ ਪਤੀ ਪਤਨੀ ਅਤੇ ਆਕਰਸ਼ਿਤ ਲਈ ਵਾਧੂ 360 ਦੇ ਨਾਲ ਪ੍ਰਤੀ ਯੋਗ ਵਿਅਕਤੀ 360 ਤੱਕ ਪ੍ਰਦਾਨ ਕਰਦਾ ਹੈ। ਯੋਗਦਾਨ ਮਾਪਦੰਡਾਂ ਦੀ ਗੱਲ ਕੀਤੀ ਜਾਵੇ, ਓਨਟਾਰੀਓ ਦਾ ਨਿਵਾਸੀ ਹੋਣਾ ਚਾਹੀਦਾ ਹੈ। ਖਾਸ ਆਮਦਨ, ਉਮਰ ਜਾਂ ਮਾਤਾ ਪਿਤਾ ਮਾਪਦੰਡ ਨੂੰ ਪੂਰਾ ਕਰੋ। ਪ੍ਰਾਪਰਟੀ ਟੈਕਸ ਦਾ ਭੁਗਤਾਨ, ਕਿਰਾਏ ਤੇ ਦੇਣ ਯੋਗ ਖਰਚੇ। ਇਹ ਮਹੀਨਾਵਾਰ ਲਾਭ ਓਨਟਾਰੀਓ ਪਰਿਵਾਰ ਅਤੇ ਵਿਅਕਤੀ, ਖਾਸ ਤੌਰ ਤੇ ਉਚੇਰੀ ਓਨਟਾਰੀਓ ਵਿੱਚ ਜਿੱਥੇ ਊਰਜਾ ਦੀ ਲਾਗਤਾਂ ਵੱਧ ਨੇ, ਲਈ ਵਿੱਤੀ ਬੋਝ ਨੂੰ ਘੱਟ ਕਰਨ ਵਿੱਚ ਮਦਦ ਕਰਦਾ ਹੈ। ਕੈਨੇਡਾ ਪੈਨਸ਼ਨ ਪਲਾਨ ਦੀ ਵੀ ਗੱਲ ਕਰੀਏ ਅਤੇ ਬੁਢਾਪਾ ਸੁਰੱਖਿਆ OAS ਭੁਗਤਾਨ ਦੀ ਮਿਤੀ ਦਸੰਬਰ 27, 2024। ਰਿਟਾਇਰਮੈਂਟ ਕੈਨੇਡੀਅਨਾਂ ਲਈ ਬਜ਼ੁਰਗ ਅਤੇ CPP ਅਤੇ ਓਲਡ ਏਜ ਸਿਕਿਉਰਿਟੀ OAS ਆਮਦਨ ਦਾ ਮਹੱਤਵਪੂਰਨ ਸਰੋਤ ਹੈ। ਇਹਨਾਂ ਪ੍ਰੋਗਰਾਮਾਂ ਦੇ ਉਦੇਸ਼ ਰਿਟਾਇਰਮੈਂਟ ਦੌਰਾਨ ਵਿੱਤੀ ਸੁਰੱਖਿਆ ਪ੍ਰਦਾਨ ਕਰਨਾ। Canada pension plan CCP ਲਈ ਯੋਗਤਾ ਪੂਰੀ ਕਰਨ ਲਈ ਵਿਅਕਤੀਆਂ ਨੂੰ ਘੱਟੋ-ਘੱਟ 60 ਸਾਲ ਦੀ ਉਮਰ ਉਹਨਾਂ ਦੀ ਹੋਣੀ ਚਾਹੀਦੀ ਹੈ, ਘੱਟੋ-ਘੱਟ ਇੱਕ ਵੈਧ CCP ਯੋਗਤਾ ਯੋਗਦਾਨ ਦਿੱਤਾ ਤੇ canada ਵਿੱਚ ਰੁਜ਼ਗਾਰ ਰਾਹੀਂ ਰਿਸ਼ਤਾ ਟੁੱਟਣ ਤੋਂ ਬਾਅਦ ਫਿਰ ਟ੍ਰਾਂਸਫਰ ਕੀਤੇ ਕ੍ਰੈਡਿਟ।
ਤੇ ਰਿਟਾਇਰਮੈਂਟ ਤੋਂ ਬਾਅਦ ਦੇ ਲਾਭ। ਕੈਨੇਡੀਅਨ ਜੋ CPP 70 ਸਾਲ ਦੀ ਉਮਰ ਤੋਂ ਘੱਟ ਪ੍ਰਾਪਤ ਕਰਦੇ ਹੋਏ ਕੰਮ ਕਰਨਾ ਜਾਰੀ ਰੱਖਦੇ ਨੇ, ਉਹ ਸਾਲਾਨਾ ਜੋੜੇ ਗਏ ਪੋਸਟ ਰਿਟਾਇਰਮੈਂਟ ਦੁਆਰਾ ਆਪਣੀ ਆਮਦਨ ਨੂੰ ਵਧਾ ਸਕਦੇ ਨੇ। ਬੁਢਾਪਾ ਸੁਰੱਖਿਆ OAS। OAS 65 ਸਾਲ ਅਤੇ ਇਸ ਤੋਂ ਵੱਧ ਉਮਰ ਦੇ ਕੈਨੇਡੀਅਨਾਂ ਲਈ ਉਪਲਬਧ ਨੇ। ਰੁਜ਼ਗਾਰ ਯੋਗਦਾਨ ਦੀ ਬਜਾਏ ਰਿਹਾਇਸ਼ ਦੇ ਆਧਾਰ ਤੇ ਭੁਗਤਾਨ ਪ੍ਰਦਾਨ ਕਰਨਾ। ਵਿਦੇਸ਼ਾਂ ਵਿੱਚ ਕੈਨੇਡੀਅਨਾਂ ਲਈ ਯੋਗਤਾ: 18 ਸਾਲ ਤੋਂ ਹੋਣ ਤੋਂ ਬਾਅਦ ਘੱਟੋ-ਘੱਟ 20 ਸਾਲ canada ਵਿੱਚ ਰਹੇ ਹੋਣੇ ਚਾਹੀਦੇ ਨੇ। ਵਿਕਲਪਿਕ ਤੌਰ ਤੇ canada ਨਾਲ ਸਮਾਜਿਕ ਸੁਰੱਖਿਆ ਸਮਝੌਤੇ ਵਾਲੇ ਦੇਸ਼ ਵਿੱਚ ਰਹਿਣਾ ਲਾਜ਼ਮੀ। ਜੇਕਰ ਪ੍ਰਾਪਤਕਰਤਾ canada ਤੋਂ ਬਾਹਰ 6 ਮਹੀਨੇ ਲਈ ਸਮਾਂ ਲੱਗਦਾ ਹੈ ਤਾਂ ਇਹਨਾਂ ਸ਼ਰਤਾਂ ਨੂੰ ਪੂਰਾ ਕਰਨ ਦੇ ਯੋਗ ਨਹੀਂ ਹਨ, ਤਾਂ OAS ਭੁਗਤਾਨ ਨੂੰ ਰੋਕਿਆ ਜਾ ਸਕਦਾ ਹੈ। ਇਹਨਾਂ ਲਾਭ ਕੈਨੇਡੀਅਨਾਂ ਨੂੰ ਕਿਵੇਂ ਮਦਦ ਕਰਦਾ ਹੈ? ਇਹਨਾਂ ਵਿੱਚ ਹਰੇਕ ਲਾਭ ਆਬਾਦੀ ਘੱਟ ਵੱਖ-ਵੱਖ ਹਿੱਸਿਆਂ ਵਿੱਚ ਸਮਰਥਨ ਦੇਣ ਲਈ ਇੱਕ ਵਿਲੱਖਣ ਭੂਮਿਕਾ ਨਿਭਾਉਂਦਾ ਹੈ। ਪਰਿਵਾਰ CCB, ACFB ਅਤੇ OTB ਵਾਧੇ ਰਹਿਣ ਦੇ ਖਰਚੇ ਅਤੇ ਬੱਚਿਆਂ ਦੇ ਪਾਲਣ ਪੋਸ਼ਣ ਦੇ ਖਰਚਿਆਂ ਨਾਲ ਸੰਬੰਧਿਤ ਕਰਕੇ ਬੱਚੇ ਦੇ ਪਰਿਵਾਰਾਂ ਦੀ ਮਦਦ ਕਰਦੇ ਨੇ। ਸੀਨੀਅਰ CPP ਅਤੇ OAS ਸੇਵਾ ਮੁਕਤ ਕੈਨੇਡੀਅਨਾਂ ਨੂੰ ਵਿੱਤੀ ਸਥਿਰਤਾ ਪ੍ਰਦਾਨ ਕਰਦੇ ਹੋਏ ਇਹ ਯਕੀਨੀ ਬਣਾਉਂਦੇ ਨੇ ਕਿ ਉਹ ਇੱਜ਼ਤ ਨਾਲ ਜੀ ਸਕਦੇ ਨੇ। ਇਹ ਪ੍ਰੋਗਰਾਮ ਨਾ ਸਿਰਫ ਵਿੱਤੀ ਤਣਾਅ ਨੂੰ ਘਟਾਉਂਦਾ, ਸਗੋਂ ਸਮੁੱਚੇ ਤੌਰ ਤੇ ਤੰਦਰੁਸਤੀ ਵਿੱਚ ਵੀ ਯੋਗਦਾਨ ਪਾਉਂਦੇ ਨੇ, ਜਿਸ ਨਾਲ ਕੈਨੇਡੀਅਨਾਂ ਨੂੰ ਆਪਣੇ ਪਰਿਵਾਰਾਂ ਦੇ ਭਵਿੱਖ ਦੀ ਯੋਜਨਾਬੰਦੀ ਤੇ ਧਿਆਨ ਕੇਂਦਰਿਤ ਕਰਨ ਦੇ ਯੋਗ ਬਣਾਉਂਦਾ ਹੈ। CCB ਕੀ ਹੈ ਅਤੇ ਕੌਣ ਯੋਗ ਹੈ? CCB 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਵਾਲੇ ਪਰਿਵਾਰਾਂ ਨੂੰ ਟੈਕਸ ਮੁਕਤ ਭੁਗਤਾਨ ਹੈ, ਜਿਸ ਦੀ ਗਣਨਾ ਘਰੇਲੂ ਆਮਦਨ ਦੇ ਆਧਾਰ ਤੇ ਕੀਤੀ ਜਾਂਦੀ ਹੈ। ਯੋਗਤਾ ਪੂਰੀ ਕਰਨ ਲਈ ਬਿਨੈਕਾਰ ਕੈਨੇਡੀਅਨ ਨਿਵਾਸੀ ਹੋਣੇ ਚਾਹੀਦੇ ਨੇ, ਮੁੱਖ ਤੌਰ ਤੇ ਬੱਚਿਆਂ ਦੀ ਦੇਖਭਾਲ ਦੀ ਜ਼ਿੰਮੇਵਾਰੀ ਖਾਸ ਨਿਵਾਸਾਂ ਦੀ ਜ਼ਰੂਰਤ ਪੂਰਾ ਕਰਨ ਲਈ। ਅਲਬਰਟਾ ਚਾਈਲਡ ਅਤੇ ਫੈਮਿਲੀ ਬੈਨੀਫਿਟ ਕੰਮ ਕਿਵੇਂ ਕਰਦਾ ਹੈ? ACFB 18 ਸਾਲ ਤੋਂ ਘੱਟ ਉਮਰ ਦੇ ਬੱਚੇ ਵਾਲੇ ਅਲਬਰਟਾ ਪਰਿਵਾਰ ਦੀ ਸਹਾਇਤਾ ਕਰਦਾ ਹੈ। ਘਰੇਲੂ ਆਮਦਨ ਅਤੇ ਬੱਚਿਆਂ ਦੀ ਸੰਖਿਆ ਦੇ ਆਧਾਰ ਤੇ ਵੱਖ-ਵੱਖ ਰਕਮਾਂ ਨਾਲ ਤਿਮਾਹੀ ਭੁਗਤਾਨ ਪ੍ਰਾਪਤ ਕਰਦਾ ਹੈ। OTB ਵਿੱਚ ਕੀ ਕੀ ਸ਼ਾਮਲ ਹੈ? OTB ਘੱਟ ਦਰਮਿਆਨੀ ਆਮਦਨ ਵਾਲੇ ਵਸਨੀਕਾਂ ਨੂੰ ਊਰਜਾ, ਜਾਇਦਾਦ ਅਤੇ ਵਿਕਰੀ ਟੈਕਸਾਂ ਵਿੱਚ ਸਹਾਇਤਾ ਕਰਦਾ ਹੈ। ਇਹ ਤਿੰਨ ਕ੍ਰੈਡਿਟਸ ਨੂੰ ਜੋੜਦਾ ਹੈ ਜੋ ਯੋਗ ਓਨਟਾਰੀਓ ਨਿਵਾਸੀਆਂ ਨੂੰ ਮਹੀਨਾਵਾਰ ਵੰਡਿਆ ਜਾਂਦਾ ਹੈ। CPP ਅਤੇ OAS ਲਾਭ ਕੌਣ ਪ੍ਰਾਪਤ ਕਰ ਸਕਦਾ ਹੈ? CCB ਉਹਨਾਂ ਕ੍ਰੈਡਿਟ ਦਾ ਸਮਰਥਨ ਕਰਦਾ ਹੈ ਜਿਨ੍ਹਾਂ ਨੇ ਆਪਣੇ ਰੁਜ਼ਗਾਰ ਸਾਲਾਂ ਦੌਰਾਨ ਯੋਗਦਾਨ ਪਾਇਆ, ਜਦੋਂ ਉਹ OAS ਰਿਹਾਇਸ਼ ਦੇ ਆਧਾਰ ਤੇ ਪਲੱਸ 65 ਉਮਰ ਦੇ ਬਜ਼ੁਰਗਾਂ ਵਿੱਚ ਉਪਲਬਧ ਹੈ। ਦੋਵੇਂ ਪ੍ਰੋਗਰਾਮ ਰਿਟਾਇਰਮੈਂਟ ਦੀ ਯੋਜਨਾਬੰਦੀ ਲਈ ਜ਼ਰੂਰੀ ਨੇ। ਦਸੰਬਰ ਵਿੱਚ ਆਉਣ ਵਾਲੇ ਇਹ ਤਿੰਨ CRA ਲਾਭ ਲੱਖਾਂ ਕੈਨੇਡੀਅਨ ਨੂੰ ਮਹੱਤਵਪੂਰਨ ਵਿੱਤੀ ਰਾਹਤ ਪ੍ਰਦਾਨ ਕਰਦੇ ਨੇ। ਆਪਣੀ ਯੋਗਤਾ ਦੀ ਸਮੀਖਿਆ ਕਰਨਾ ਯਕੀਨੀ ਬਣਾਓ ਅਤੇ ਇਹ ਯਕੀਨੀ ਬਣਾਉਣ ਲਈ ਕਿ ਭੁਗਤਾਨ ਮਿਤੀਆਂ ਤੇ ਨਿਸ਼ਾਨਾ ਲਾਓ, ਤੁਹਾਨੂੰ ਉਹ ਸਹਾਇਤਾ ਪ੍ਰਾਪਤ ਹੈ ਜਿਸ ਦੇ ਤੁਸੀਂ ਹੱਕਦਾਰ ਹੋ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।